ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਮਹਿੰਦਰ ਕੌਰ ਲੁਧਿਆਣਾ ਤੋਂ ਬੋਲਦੀ ਹਾਂ ਜੀ। ਮੈਂ ਡਾਕਟਰ ਸ਼ਾਰਦਾ ਕੋਲ ਗਈ ਸੀ ਜੀ। ਮੈਨੂੰ ਕਿਸੇ ਨੇ ਦੱਸਿਆ ਵੀ ਤੁਸੀਂ ਡਾਕਟਰ ਸ਼ਾਰਦਾ ਕੋਲ ਜਾਓ ਅਤੇ ਉਹ ਚੰਗੇ ਡਾਕਟਰ ਨੇ। ਹਾਂਜੀ, ਮੈਂ ਨੇੜੇ ਤੇੜੇ ਦੇ ਡ- ਹੋਸਪਿਟਲਾਂ ਤੋਂ ਦਵਾਈਆਂ ਵੀ ਬਹੁਤ ਖਾਧੀਆਂ, ਦੇਸੀ ਦਵਾਈਆਂ ਵੀ ਬਹੁਤ ਖਾਧੀਆਂ। ਖਾ ਖਾ ਕੇ ਮੇਰੇ ਤਾਂ ਸਰੀਰ ਦੀ ਬੱਸ ਹੋ ਚੁੱਕੀ ਸੀ ਮਤਲਬ। ਫਿਰ ਮੈਨੂੰ ਕਿਸੇ ਨੇ ਸਲਾਹ ਦਿੱਤੀ ਵੀ ਤੁਸੀਂ ਉਸ ਡਾਕਟਰ ਕੋਲ ਹੀ ਜਾਓ, ਵੀ ਤੁਹਾਨੂੰ ਆਰਾਮ ਆ ਜਾਊਗਾ। ਫਿਰ ਮੈਂ ਉੱਥੇ ਗਈ। ਮੇਰੇ ਘਰ ਦੇ ਹਾਲਾਤ ਇੰਨੇ ਔਖੇ ਸੀ ਨਾ ਵੀ ਮੇਰਾ ਸਰੀਰ ਚੱਲਦਾ ਨਹੀਂ ਸੀਗਾ। ਮੇਰੇ ਹੱਥਾਂ, ਗੋਡੇ, ਜੋੜਾਂ 'ਚ ਉਂਗਲਾਂ ਚਲਦੀਆਂ ਨਹੀਂ ਸੀਗੀਆਂ। ਆਟਾ ਗੁੰਨਣਾ ਕੀ, ਬ- ਕੱਪੜੇ ਧੋਣੇ ਵੀ ਬਹੁਤ ਔਖੇ ਸੀਗੇ। ਨਿੰਮ ਕੇ ਪੋਚਾ ਲਾਣਾ, ਘਰ ਦੇ ਕੰਮ ਕਰਨੇ ਬਹੁਤ ਔਖੇ। ਬੱਚੇ ਵੀ ਮੇਰੇ ਤੋਂ ਬਹੁਤ ਔਖੇ ਹੋ ਗਏ ਸੀਗੇ ਵੀ ਮੰਮੀ ਜੀ, ਤੁਹਾਨੂੰ ਕਿਵੇਂ ਚੱਕ ਕੇ ਲੰਮੇ ਪਾਈਏ, ਕਿਵੇਂ ਖੜਾ ਕਰੀਏ ਅਸੀਂ, ਹੈਂ, ਵੀ ਬਹੁਤ ਔਖਾ ਸੀਗਾ। ਫਿਰ ਮੈਨੂੰ ਕਿਸੇ ਭੈਣ ਨੇ ਦਿੱਤਾ ਐਡਰੈਸ। ਫਿਰ ਮੈਂ ਉੱਥੇ ਡਾਕਟਰ ਸਾਹਿਬ ਜੀ ਕੋਲ ਪਹੁੰਚੀ ਤੇ ਫਿਰ ਉਹਨਾਂ ਨੇ ਮੇਰੇ ਟੈਸਟ ਵਗੈਰਾ ਸਾਰੇ ਕੀਤੇ। ਫਿਰ ਉਹਨਾਂ ਨੇ ਕਿਹਾ, ਕੋਈ ਨਹੀਂ, ਤੁਹਾਡੀ ਤਕਲੀਫ ਠੀਕ ਕੀਤੀ ਜਾਏਗੀ, ਤੁਸੀਂ ਆਰਾਮ ਨਾਲ ਦਵਾਈ ਖਾਓ। ਮੈਂ ਦੋ ਚਾਰ ਮਹੀਨੇ ਦਵਾਈ ਖਾਧੀ, ਮੈਨੂੰ ਵੀਹ ਦਿਨਾਂ 'ਚ ਥੋੜਾ ਫਰਕ ਪੈਣ ਲੱਗ ਗਿਆ। ਮੈਂ ਫਿਰ ਦੁਬਾਰਾ ਉਹਨਾਂ ਕੋਲ ਗਈ। ਫਿਰ ਉਹਨਾਂ ਨੇ ਮੇਰੀ ਦਵਾਈਆਂ ਬਦਲ ਕੇ ਹੋਰ ਬਦਲੀਆਂ ਤੇ ਮੈਨੂੰ ਬਿਲਕੁਲ ਉਹਨਾਂ ਨੇ ਠੀਕ ਕਰਤਾ। ਹੁਣ ਮੈਂ ਚਾਰ ਮਹੀਨਿਆਂ ਤੋਂ ਬਿਲਕੁਲ ਸਹੀ ਹਾਂ ਜੀ। ਠੀਕ ਹੈ, ਤੇ ਮੈਂ ਹੋਰ ਆਪਣੇ ਭੈਣ ਭਰਾਵਾਂ, ਰਿਸ਼ਤੇਦਾਰਾਂ ਨੂੰ ਉਹਨਾਂ ਦਾ ਐਡਰੈਸ ਦਿੱਤਾ ਹੋਇਆ ਵੀ ਤੁਸੀਂ ਉਸ ਡਾਕਟਰ ਕੋਲ ਹੀ ਜਾਓ, ਤੁਸੀਂ ਵੀ ਆਪਣਾ ਇਲਾਜ ਉੱਥੇ ਹੀ ਕਰਵਾਓ ਜਿੱਥੋਂ ਮੈਨੂੰ ਫਰਕ ਪੈ ਚੁੱਕਾ ਹੈ। ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।